ਜਿਹੜੀਆਂ ਅੱਜ ਇੱਕ ਕੁਝ ਇਲਜ਼ਾਮ ਲਾਏ ਜਾਂਦੇ ਵੀ ਧੀ ਆਈ ਵਿਆਹੀ, ਆਉਂਦਿਆਂ ਆਪਣਾ ਪਤੀ ਲੈ ਕੇ ਤੇ ਅੱਡ ਹੋ ਗਈ, ਇਹ ਸਾਰੀਆਂ ਗੱਲਾਂ ਸਹੀ ਨਹੀਂ ਹੈਗੀਆਂ। ਇਹਨਾਂ ਗੱਲਾਂ ਦੇ ਵਿੱਚ ਜਦੋਂ ਤੁਸੀਂ ਤਹਿਕੀਕਾਤ ਕਰੋਗੇ ਨਾ, ਗੱਲਾਂ ਤੁਹਾਨੂੰ ਕੁਝ ਹੋਰ ਨਿਕਲਣੀਆਂ ਨੇ। ਕਈ ਵਾਰੀ ਜਦੋਂ ਲੜਕਾ ਕੁਆਰਾ ਹੁੰਦਾ, ਉਹਦੀ ਪਹਿਲਾਂ ਹੀ ਮਾਂ-ਬਾਪ ਨਾਲ ਨਹੀਂ ਬਣਦੀ ਹੁੰਦੀ, ਉਹ ਇਲਜ਼ਾਮ ਧੀ ਤੇ ਲੱਗ ਜਾਂਦਾ ਵਿਚਾਰੀ ਤੇ। ਹਾਂ, ਕੁਝ ਕਾਰਨ ਹੈਗੇ, ਮੈਂ ਸਾਰੇ ਇੱਕੋ ਜਿਹੇ ਨਹੀਂ ਦੱਸਦਾ। ਕਈਆਂ ਘਰਾਂ 'ਚ ਹੈਗਾ ਵੀ ਇਦਾਂ, ਕਈਆਂ ਘਰਾਂ 'ਚ ਐਸਾ ਹੈਗਾ ਵੀ ਆ ਵੀ ਧੀ ਆਈ ਤੇ ਉਹਨੇ ਕਿਹਾ ਮੈਂ ਨਹੀਂ ਰਹਿ ਸਕਦੀ ਤੇਰੇ ਮਾਂ-ਬਾਪ ਨਾਲ, ਮੈਨੂੰ ਤੇ ਵੱਖਰਾ ਘਰ ਚਾਹੀਦਾ। ਪਰ ਸਾਰੇ ਘਰ ਇੱਕੋ ਜਿਹੇ ਨਹੀਂ ਹੈਗੇ ਨਾ। ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਮੈਂ ਆਪਣੀਆਂ ਭੈਣਾਂ ਨੂੰ, ਪਹਿਲਾਂ ਧੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਡੇ ਪਿੱਛੇ ਵੀ ਭਰਾ ਹੈਗਾ ਵਾ, ਭਰਜਾਈ ਹੈਗੀ ਆ। ਜੇ ਪਿੱਛੇ ਭਰਾ ਭਰਜਾਈ ਰੋਟੀ ਨਾ ਦੇਣ ਮਾਂ ਨੂੰ ਤੇ ਧੀ ਜਿਹੜੀ ਆ ਉਹਨੂੰ ਦੁੱਖ ਹੁੰਦਾ ਨਾ ਵੀ ਮੇਰੀ ਭਰਜਾਈ ਨੇ ਮੇਰੀ ਮਾਂ ਨੂੰ ਰੋਟੀ ਨਹੀਂ ਪੁੱਛੀ, ਮੇਰੇ ਪਿਤਾ ਦੇ ਕੱਪੜੇ ਨਹੀਂ ਧੋਤੇ, ਮੇਰੇ ਪਿਤਾ ਨੂੰ ਕੌਣ ਪੁੱਛੂਗਾ? ਉਦੋਂ ਧੀ ਨੂੰ ਦੁੱਖ ਹੁੰਦਾ। ਪਰ ਧੀ ਇਹ ਕਿਉਂ ਭੁੱਲ ਜਾਂਦੀ ਵੀ ਜਿਹੜਾ ਮੇਰਾ ਪਤੀ ਹੈ ਇਹਦੇ ਵੀ ਮਾਂ-ਬਾਪ ਹੈਗੇ ਨੇ, ਇਹਨਾਂ ਦੀ ਜ਼ਿੰਮੇਵਾਰੀ ਮੇਰੀ ਬਣਦੀ ਹੈ। ਜੇ ਇਦਾਂ ਸੋਚੇ ਤੇ ਫਿਰ ਘਰ ਸਵਰਗ ਬਣ ਜਾਏ। ਅੱਛਾ, ਇਦਾਂ ਹੀ ਜਿਹੜੀਆਂ ਬਜ਼ੁਰਗ ਮਾਵਾਂ ਵਾ, ਉਹਨਾਂ ਨੂੰ ਵੀ ਮੇਰੀ ਬੇਨਤੀ ਆ ਕਿ ਜਦੋਂ ਤੁਸੀਂ ਆਪਣੇ ਧੀ ਵੱਲ ਵੇਖਦੇ ਜੇ, ਉਦੋਂ ਤੁਸੀਂ ਚਾਹੁੰਦੇ ਜਿਹੜੀ ਕੁੜਮਣੀ ਆ ਨਾ ਸਾਡੀ, ਸਾਡੀ ਧੀ ਦੀ ਪੂਰੀ ਰਿਸਪੈਕਟ ਕਰੇ। ਪਰ ਜਿਹੜੀ ਅੱਗੇ ਨੂੰਹ ਵਿਆਹੀ ਆਈ ਆ, ਉਹ ਤੁਹਾਡੀ ਧੀ ਆ, ਉਹ ਵੀ ਰਿਸਪੈਕਟ ਚਾਹੁੰਦੀ ਆ, ਉਹ ਵੀ ਚਾਹੁੰਦੀ ਆ ਕਿ ਮੇਰੀ ਮਾਂ ਮੇਰੇ ਨਾਲ, ਬੋਲੋ ਮੇਰੀ ਉਹ ਭੈਣੋ, ਪਿਆਰ ਨਾਲ ਬੋਲੇ। ਹੁਣ ਇਹ ਗੱਲਾਂ ਤੁਹਾਨੂੰ ਕਿਸੇ ਬਾਬੇ ਨੇ ਥੋੜ੍ਹਾ ਦੱਸਣੀਆਂ ਨੇ, ਇਹ ਤੇ ਗੁਰੂ ਗ੍ਰੰਥ ਸਾਹਿਬ 'ਚ ਲਿਖੀਆਂ ਨੇ ਸਾਰੀਆਂ ਗੱਲਾਂ। ਨਿਵਣ ਸੋ ਅੱਖਰ ਖਵਣ ਗੁਣ ਜਿਹਵਾ ਮਣੀਆਂ। ਸਾਡਾ ਸਮਾਜ ਅੱਜ ਇੱਥੇ ਖਲੋਤਾ, ਗ੍ਰਸਤੀ ਬੰਦਾ ਅੱਜ ਦੇਹਧਾਰੀ ਬਾਬਿਆਂ ਨੂੰ ਜਾ ਕੇ ਪੁੱਛਦਾ ਜੀ ਸਾਡੇ ਘਰ 'ਚ ਲੜਾਈ ਬਹੁਤ ਹੈ। ਮੈਂ ਤੇ ਖੁਦ ਹੈਰਾਨ ਆ ਵੀ ਤੁਹਾਡੇ ਬੱਚੇ ਦੀ ਜੇ ਇੰਗਲਿਸ਼ ਕਮਜ਼ੋਰ ਆ, ਤੁਹਾਡੇ ਬੱਚੇ ਦਾ ਮੈਥ ਕਮਜ਼ੋਰ ਆ, ਜੇ ਤੁਹਾਡਾ ਬੱਚਾ ਕਿਸੇ ਸਬਜੈਕਟ ਵਿੱਚ ਕਮਜ਼ੋਰ ਆ, ਤੁਸੀਂ ਜਦੋਂ ਟਿਊਸ਼ਨ ਰਖਾਉਂਦੇ ਹੋ ਕਿਹੜੇ ਟੀਚਰ ਕੋਲੋਂ ਰਖਾਉਂਦੇ ਹੋ? ਜਿਹੜਾ ਉਸ ਸਬਜੈਕਟ ਵਿੱਚ ਮੁਹਾਰਤ ਹਾਸਲ ਰੱਖ ਕੇ ਬੈਠਾ ਹੋਵੇ। ਜਿਹਦਾ ਮੈਥ ਵਧੀਆ ਹੋਊਗਾ, ਤੁਸੀਂ ਆਪਣੇ ਬੱਚੇ ਨੂੰ ਮੈਥ ਉਸ ਟੀਚਰ ਕੋਲੋਂ ਪੜ੍ਹਾਓਗੇ। ਜੇ ਤੁਹਾਡੇ ਬੱਚੇ ਦੀ ਇੰਗਲਿਸ਼ ਕਮਜ਼ੋਰ ਆ, ਤੁਸੀਂ ਕਿਹੜੇ ਟੀਚਰ ਕੋਲ ਜਾਓਗੇ? ਜਿਹੜੇ ਟੀਚਰ ਦੀ, ਬੋਲੋ ਸਾਰੇ ਜੀ, ਇੰਗਲਿਸ਼ ਵਧੀਆ ਵਾ। ਜੇ ਤੁਹਾਡੇ ਬੱਚੇ ਦੀ ਜਿਹੜਾ ਵੀ ਸਬਜੈਕਟ ਕਮਜ਼ੋਰ ਹੋਏਗਾ, ਤੁਸੀਂ ਉਸੇ ਸਬਜੈਕਟ ਦਾ ਟੀਚਰ ਲੱਭੋਗੇ। ਪਰ ਮੰਨ ਲਓ ਜੇ ਆਪਾਂ ਗ੍ਰਸਤ ਵਿੱਚ ਰਹਿਣ ਪੱਖੋਂ ਕਮਜ਼ੋਰ ਆ, ਸਾਨੂੰ ਗ੍ਰਸਤ ਦੀਆਂ ਕੁੰਡੀਆਂ ਦਾ ਨਹੀਂ ਪਤਾ, ਤੇ ਫਿਰ ਕਿਹਦੇ ਕੋਲ ਜਾਣਾ ਚਾਹੀਦਾ ਭਲਾ? ਜਿਹੜਾ ਗ੍ਰਸਤ ਦੀ ਮੁਹਾਰਤ ਹਾਸਲ ਕਰਕੇ ਬੈਠਾ, ਉਹ ਆ ਸਾਡਾ ਗੁਰੂ। ਕਿਉਂਕਿ ਨੌ ਦੀਆਂ ਨੌ ਪਾਤਸ਼ਾਹੀਆਂ ਖੁਦ ਗ੍ਰਸਤੀ ਨੇ। ਤੁਸੀਂ ਜੇ ਬੱਚੇ ਪਾਲਣ ਦੀ ਗੁਣ ਸਿੱਖਣੇ ਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੋਂ ਸਿੱਖੋ ਵੀ ਕਿੱਦਾਂ ਬੱਚਿਆਂ ਦੇ ਸੰਸਕਾਰ ਘੜੇ ਜਾਂਦੇ ਆ, ਕਿੱਦਾਂ ਬੱਚੇ ਵਧੀਆ ਬਣਾਏ ਜਾਂਦੇ ਆ, ਕਿੱਦਾਂ ਗੁਣ ਬਣਾਏ ਜਾਂਦੇ ਆ। ਗੁਰੂ ਅਮਰਦਾਸ ਪਾਤਸ਼ਾਹ ਨੇ ਕਿੱਦਾਂ ਧੀਆਂ ਨੂੰ ਤਿਆਰ ਕੀਤਾ, ਕਿੱਦਾਂ ਉਹਨਾਂ ਨੂੰ ਸੰਸਕਾਰ ਦਿੱਤੇ, ਕਿੱਦਾਂ ਗੁਰੂ ਪਾਤਸ਼ਾਹ ਜੀ ਗੁਰੂ ਅੰਗਦ ਸਾਹਿਬ ਆਪਣੀ ਬੱਚੀ ਨੂੰ ਕਿੱਦਾਂ ਗੁਣ ਸਿਖਾਉਂਦੇ ਨੇ। ਇਹ ਗੱਲਾਂ ਸਿੱਖਣ ਦੀ ਲੋੜ ਹੈ। ਪਰ ਅਸੀਂ ਕਿਹਨਾਂ ਕੋਲ ਜਾਂਦੇ ਹਾਂ? ਦੇਹਧਾਰੀ ਬਾਬਿਆਂ ਕੋਲ। ਅੱਜ ਤੁਸੀਂ ਵੇਖੋ ਕਈ ਕਈ ਪਰਿਵਾਰ ਆਪਣੇ ਪਰਿਵਾਰਾਂ ਨੂੰ ਲੈ ਕੇ ਬਾਬਿਆਂ ਕੋਲ ਜਾਂਦੇ ਆ। ਬਾਬਾ ਜੀ ਸਾਡੇ ਘਰ 'ਚ ਸਾਡੇ ਨੂੰਹ ਪੁੱਤ ਲੜਦੇ ਆ, ਸਾਡੇ ਭਰਾਵਾਂ ਭਰਾਵਾਂ ਦੀ ਨਹੀਂ ਬਣਦੀ, ਕੋਈ ਦੱਸੋ ਸਾਨੂੰ, ਕੋਈ ਗੁਰ ਦੱਸੋ। ਤੇ ਜੇ ਉਹ ਅੱਗੇ ਉਹ ਇਹ ਕਹਿਣ ਵੀ ਸਾਡੇ ਡੇਰੇ 'ਚ ਕਿਹੜੀ ਲੜਾਈ ਹੈ ਨਹੀਂ, ਸਾਡੇ ਤੇ ਆਪਣੇ ਡੇਰੇ 'ਚ ਲੜਾਈ ਬਹੁਤ ਹੈ। ਕਿਉਂ ਜੀ, ਡੇਰਿਆਂ 'ਚ ਲੜਾਈ ਹੈ ਨਹੀਂ?
ਡੇਰਿਆਂ ਵਿੱਚ ਤਾਂ ਇੰਨੀ ਲੜਾਈ ਹੈ ਵੀ ਉੱਥੇ ਤੇ ਕਈ ਵਾਰੀ ਪੁਲਿਸ ਕੇਸ ਹੋ ਜਾਂਦੇ ਆ, ਮੁਕੱਦਮੇ ਚੱਲਦੇ ਆ, ਪਰ ਸਾਡੇ ਲੋਕ ਫੇਰ ਵੀ ਉਹਨਾਂ ਕੋਲ ਤੁਰੇ ਫਿਰਦੇ, ਕਾਂਟੋ ਕਲੇਸ਼ ਪਾ ਕੇ ਜਾ ਕੇ ਬਾਬਾ ਜੀ ਕਿਰਪਾ ਕਰੋ ਸਾਡੇ ਤੇ, ਪਰ ਸਮਝਾਵੇ ਕਿਹੜਾ ਸਾਨੂੰ? ਇੱਥੇ ਤੇ ਅੰਧੀ ਰਈਅਤ ਗਿਆਨ ਵਿਹੂਣੀ ਭਾ ਭਰੇ ਮੁਰਦਾਰ। ਜਿਨ੍ਹਾਂ ਤੇ ਖੁਦ ਬਾਬਿਆਂ ਤੇ ਕੇਸ ਚੱਲਦੇ ਆ, ਲੋਕ ਉਹਨਾਂ ਕੋਲੋਂ ਆਪਣੇ ਸਮੱਸਿਆਵਾਂ ਕੇਸਾਂ ਦੀਆਂ ਹੱਲ ਕਰਨਾ ਚਾਹੁੰਦੇ ਆ। ਗੁਰੂ ਦੇ ਹੁੰਦਿਆਂ ਇੱਕ ਮੈਂ ਬੇਨਤੀ ਕਰਨੀ ਚਾਹੁੰਦਾ, ਸਾਡਾ ਗੁਰੂ ਪੂਰਾ ਹੈ। ਆਪਣੇ ਗੁਰੂ ਦੇ ਹੁੰਦਿਆਂ ਮੈਨੂੰ ਕਿਸੇ ਹੋਰ ਕੋਲ ਜਾਣ ਦੀ ਜ਼ਰੂਰਤ ਨਹੀਂ ਹੈ। ਸਾਚੇ ਸਾਹਿਬਾ, ਸਾਰੇ ਬੋਲੋ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਹੈ, ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਹੇ ਮੇਰੇ ਸੱਚਿਆ ਸਾਹਿਬਾ, ਕੀ ਨਹੀਂ ਹੈਗਾ ਤੁਹਾਡੇ ਘਰ 'ਚ? ਮੈਂ